ਬੈਂਸਲ ਆਪਣੇ ਕੋਲੇ ਬਜਟ ਹੈਗਾ ਜਿਹੜੇ ਟੌਪ 10 ਪੰਜਾਬ ਚੋਂ ਟੌਪ 10 ਪਲੱਸ 2 ਚੋਂ ਵੀ ਹੋਗੇ ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟਾਪਰ ਨੇ 44 ਹੋ ਗਏ ਹਨਾ 60 70 ਹੋ ਗਏ 60 70 ਨੂੰ ਜਹਾਜ਼ਾਂ ਚ ਉਡਾ ਦੇਵਾਂਗੇ ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਪਰ ਤੁਮੇ ਬਣ ਜੇ ਤੁਮੇ ਦੋ ਦੋ ਜਹਾਜ਼ ਕਰ ਲਾਂਗੇ ਤੀਤੀ ਕਰ ਲਾਂਗੇ हां जे ਨਹੀਂ ਮਿਲੇ ਇੱਕ ਇੱਕ ਜਗ੍ਹਾ ਤੇ 60 ਇਕੱਠੀਆਂ 30 30 ਕਰ ਲਾਂਗੇ ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣੇ ਕੋ ਸਿੱਖ ਕੇ ਵੀ ਆਉਣ ਉਥੋਂ ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜਾਈ ਦੇ ਵਿੱਚ ਜਿਹਦੀ ਚ ਜ਼ਿਕਰ ਹੋ ਰਹੇ ਨੇ ਜਿਵੇਂ ਔਰੰਗਾਬਾਦ ਦਿਗਲ ਕਾ ਲਈ ਤਾਂ ਸਿੰਧੂ ਘਾਟੀ ਦੀ ਸਭੇ ਤਾਂ ਪੜਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ ਹੈਨਾ ਜਾਂ ਫਿਰ ਆਗਰਾ ਹੋ ਗਿਆ ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਸੋ ਜਿੰਨਾ ਵੀ ਤੁਹਾਡੇ ਸਿਲੇਬਸ ਚ ਕੋਈ ਭਾਰਤ ਬਾਰੇ ਹਿਸਟਰੀ ਚ ਆ ਆਪਣਾ ਸਿਰਕ ਚ ਤੁਸੀਂ ਪੜ੍ਹਦੇ ਹੋ ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿਵੇਂ ਚਲਦੀ ਹੈ ਹੈਨਾ ਉਹ ਵੀ ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਦਾ ਕੀਤਾ ਹੋਇਆ ਕਿ ਅ ਅਜਦੋ ਹੁਣ ਆਪਣਾ ਸੈਸ਼ਨ ਆਊਗਾ ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ ਤੇ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਸਾਰੰਬਰ ਇੱਥੇ ਪ੍ਰਬੰਧ ਕਰਾਂਗੇ ਸੋ ਤੁਸੀਂ ਤਰੱਕੀਆਂ ਕਰੋ ਮੌਕੇ ਅਸੀਂ ਆਪੀ ਦੇਈ ਜਾਵਾਂਗੇ ਤੁਸੀਂ ਬਸ ਪੜਨ ਵਾਲੇ ਬਣੋ ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ ਤਾਂ ਕਿਤੇ 1 ਰੁਪਇਆ ਰਿਸ਼ਵਤ ਨਹੀਂ ਚੱਲੂਗੀ ਇੱਕ ਕਿਸੇ ਦੀ ਸ਼ਿਫਾਰਿਸ਼ ਨਹੀਂ ਚੱਲੂਗੀ ਬੀਐਮਐਲਏ ਨੇ ਕਹਤਾ ਜਾਂ ਮੰਤਰੀ ਨੇ ਕਹਤਾ ਵੀ ਆ ਨੰਬਰ ਘਟਨੇ ਪਰ ਬੰਦਾ ਆਪਣਾ ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਦਾ ਆਪਣਾ ਹੀ ਹੈ ਫਿਰ ਕਿਸੇ ਦਾ ਹੱਕ ਤਾਂ ਮਾਰੇ ਹੀ ਜਾਊਗਾ ਨਾ ਜੇ ਕੋਈ ਕੁਛ ਪਰ ਚੱਲਦੀ ਹੈ ਤਾਂ ਤੁਸੀਂ ਨੰਬਰ ਲੈ ਲੇ ਸਾਡੇ ਕੋਲੇ ਰਿਕਾਰਡ ਆ ਜਾਂਦਾ ਹੈ ਬਿਆਨੰਬਰ ਆਏ ਨੇ ਤੁਹਾਡੇ ਘਰੇ ਚਿੱਠੀ ਆਊਗੀ ਤੁਹਾਡੇ ਘਰੇ ਈਮੇਲ ਆਊ ਤੁਹਾਨੂੰ ਵਟਸਐਪ ਤੇ ਮੈਸੇਜ ਆਊ ਕਿ ਆ ਜੋ ਭਾਈ ਆ ਆ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਭੈਣ ਸਾਹਿਬ ਆਪਣੇ ਕੋਲੇ ਬਜਟ ਹੈਗਾ ਜਿਹੜੇ ਟੌਪ 10 ਪੰਜਾਬ ਚੋਂ ਟੌਪ 10 ਪਲੱਸ 2 ਚੋਂ 20 ਹੋ ਗਏ ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਹੋ ਗਏ ਹਨਾ 60 70 ਹੋ ਗਏ 60 70 ਨੂੰ ਜਹਾਜਾਂ ਚੁਟਾ ਦਵਾ ਲਿਆ ਨਨੂ ਕਿਤੇ ਵੋਕੇਸ਼ਨਲ ਟ੍ਰਿਪ ਪਰ ਤੁਮੇ ਬਣ ਜੇ ਤੁਮੇ ਦੋ ਦੋ ਜਹਾਜ਼ ਕਰ ਲਾਂਗੇ ਤੀਤੀ ਕਰ ਲਾਂਗੇ ਹਾਂ ਜੇ ਨਹੀਂ ਮਿਲੇ ਇੱਕ ਇੱਕ ਜਹਾਜ਼ ਸੱਠ ਇਕੱਠੀਆਂ ਤੀਤੀ ਕਰ ਲਾਂਗੇ ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣੇ ਕੋ ਸਿੱਖ ਕੇ ਵੀ ਆਉਣ ਉਥੋਂ ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜਾਈ ਦੇ ਵਿੱਚ ਜਿਹਦੀ ਚ ਜ਼ਿਕਰ ਹੋ ਰਹੇ ਨੇ ਜਿਵੇਂ ਔਰੰਗਾਬਾਦ ਦਿਗਲ ਕਾ ਲਈ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹੀ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ ਹੈਨਾ ਜਾਂ ਫਿਰ ਆਗਰਾ ਹੋ ਗਿਆ ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਸੋ ਜਿੰਨਾ ਵੀ ਤੁਹਾਡੇ ਸਿਲੇਬਸ ਚ ਕੋਈ ਭਾਰਤ ਬਾਰੇ ਹਿਸਟਰੀ ਚ ਆ ਆਪਣਾ ਸਿਰੇਕ ਚ ਤੁਸੀਂ ਪੜ੍ਹਦੇ ਹੋ ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿਵੇਂ ਚੱਲਦੀ ਹੈ ਹੈਨਾ ਉਹ ਵੀ ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਦਾ ਕੀਤਾ ਹੋਇਆ ਕਿ ਅ ਅਜਦੋ ਹੁਣ ਆਪਣਾ ਸੈਸ਼ਨ ਆਊਗਾ ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ ਤੇ ਇਹਨਾਂ ਬੱਚਿਆਂ ਨੂੰ ਆਪ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਅਸੀਂ ਸਾਰੰਬਰ ਇੱਥੇ ਪ੍ਰਬੰਧ ਕਰਾਂਗੇ ਸੋ ਤੁਸੀਂ ਤਰੱਕੀਆਂ ਕਰੋ ਮੌਕੇ ਅਸੀਂ ਆਪ ਹੀ ਦੇਈ ਜਾਵਾਂਗੇ ਤੁਸੀਂ ਬਸ ਪੜਨ ਵਾਲੇ ਬਣੋ ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ ਤਾਂ ਕਿਤੇ 1 ਰੁਪਿਆ ਰਿਸ਼ਵਤ ਨਹੀਂ ਚੱਲੂਗੀ ਕਿ ਕਿਸੇ ਦੀ ਸ਼ਿਫਾਰਿਸ਼ ਨਹੀਂ ਚੱਲੂਗੀ ਬੀਐਮਐਲਏ ਨੇ ਕਹਤਾ ਜਾਂ ਮੰਤਰੀ ਨੇ ਕਹਤਾ ਬੀਅਰ ਨੰਬਰ ਘਟਨੇ ਪਰ ਬੰਦਾ ਆਪਣਾ ਨਾ ਅਗਲੀ ਵਾਰ ਨੰਬਰ ਜ਼ਿਆਦੇ ਲੈ ਕੇ ਆ ਜੇ ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਦਾ ਆਪਣਾ ਹੀ ਹੈ ਪਰ ਕਿਸੇ ਦਾ ਹੱਕ ਤਾਂ ਮਾਰੇ ਹੀ ਜਾਊਗਾ ਨਾ ਜੇ ਕੋਈ ਕੁਝ ਪਰ ਚੱਲਦੀ ਹੈ ਤਾਂ ਤੁਸੀਂ ਨੰਬਰ ਲੈ ਲੇ ਸਾਡੇ ਕੋਲੇ ਰਿਕਾਰਡ ਆ ਜਾਂਦਾ ਵੀ ਆ ਨੰਬਰ ਆਏ ਨੇ ਤੁਹਾਡੇ ਘਰੇ ਚਿੱਠੀ ਆਊਗੀ ਤੁਹਾਡੇ ਘਰੇ ਈਮੇਲ ਆਊ ਤੁਹਾਨੂੰ ਵਟਸਐਪ ਤੇ ਮੈਸੇਜ ਆਊ ਕਿ ਆ ਜੋ ਭਾਈ ਆ ਆ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ